ਖਿਮਾ ਵਿਹੂਣੇ ਖਪ ਗਏ ਖੂਹਣ ਲੱਖ ਅਸੰਖ, ਗਣਤ ਨ ਆਵੈ ਕਿਉ ਗਣੀ, ਖਪ ਖਪ ਮੂਏ ਬਿਸੰਖ।
ਖਿਮਾ ਵਿਹੂਣੇ ਖਪ ਗਏ, ਜਿਨ੍ਹਾਂ ਨੇ ਮਾਇਆ ਦੀ ਮੁੱਠੀ ਛੱਡੀ ਨਾ,
ਹਾਂਜੀ।
ਖਿਮਾ ਦੇ ਵਿਹੂਣੇ ਰਹਿ ਗਏ।
ਹੂੰ
ਜਿਨ੍ਹਾਂ ਨੇ ਕੂੜ ਛੱਡਿਆ ਨਹੀਂ, ਜਿਨ੍ਹਾਂ ਨੇ ਫਰੇਬ ਛੱਡਿਆ ਨਹੀਂ,
ਹੂੰ
ਜਿਨ੍ਹਾਂ ਨੇ ਲੋਭ ਤਿਆਗਿਆ ਨਹੀਂ, ਜਿਨ੍ਹਾਂ ਨੇ ਹੁਕਮੇ ਛੱਡੀ ਨਹੀਂ, ਉਹ ਖੱਪ ਗਏ ਸਾਰੇ ਇੱਥੇ ਹੀ।
ਹੂੰ
ਕਿੰਨੇ ਖੱਪ ਗਏ? ਖੂਹਣ ਲੱਖ ਅਸੰਖ, ਇੱਕ ਖੂਹਣੀ ਨਹੀਂ, ਲੱਖ ਅਸੰਖ ਖੂਹਣੀਆਂ ਖੱਪ ਗਏ ਹੋ ਰਹੀ।
ਹੂੰ
ਅੱਗੇ ਇੱਕ ਕਛੂੜੀ ਦੀ ਗਿਣਤੀ ਬਹੁਤ ਜ਼ਿਆਦਾ, ਅਰਬਾਂ ਖਰਬਾਂ ਚ ਕਛੂੜੀ ਦੀ ਗਿਣਤੀ ਮੰਨੀ ਜਾਂਦੀ ਸੀ, ਉਹ ਖੂਹ ਲਿਖਿਆ ਹੈ।
ਹੂੰ। ਅੱਛਾ ਜੀ, ਠੀਕ ਹੈ। ਖੂਹਣ ਲੱਖ ਅਸੰਖ ਕਹਿੰਦੇ ਬੇਅੰਤ ਹੋ ਗਿਆ ਜੀ।
ਹਾਂਜੀ, ਬੇਅੰਤ।
ਹਾਂਜੀ। ਗਣਤ ਨਾ ਆਵੈ ਕਿਉ ਗਣੀ, ਖਪ ਖਪ ਮੂਏ ਬਿਸੰਖ।
ਗਣਤ ਨਾ ਆਵੇ ਕਿਉਂ? ਜਿਹੜੀ ਗਿਣਤੀ ਆਪਾਂ ਕਰੇ ਨਹੀਂ ਸਕਦੇ, ਉਹਨੂੰ ਗਿਣਨ ਦੀ ਲੋੜ ਵੀ ਕੀ ਹੈ?
ਹੂੰ।
ਕਿਉਂ ਗਿਣੀਏ ਆਪਾਂ ਕਿੰਨੇ ਖੱਪ ਗਏ? ਵੀ ਆਪਣਾ ਵਿਸ਼ਾ ਗਿਣਨਾ ਨਹੀਂ ਹੈ।
ਠੀਕ ਹੈ। ਹੂੰ
ਖੱਪ ਖੱਪ ਮੂਏ ਬਸੰਖ, ਆ ਬਸੰਖ ਕਹਿ ਦੋ ਖੱਪ ਕੇ ਮਰ ਗਏ,
ਹੂੰ ਹੂੰ।
ਸੰਖਿਆ ਤੋਂ ਰਹਿ ਕੇ ਮਰ ਗਏ।
ਹਾਂ।
ਜਿਹਨੂੰ ਲੋੜ ਹੈ ਗਿਣ ਲਵੇ, ਸਾਨੂੰ ਲੋੜ ਨਹੀਂ ਗਿਣਨ ਦੀ।
ਅੱਛਾ ਜੀ, ਠੀਕ ਹੈ ਜੀ। ਬਿਸੰਖ ਤੋਂ ਮਤਲਬ ਹੁੰਦਾ ਹੈ ਵੀ
ਅਸੀਂ ਤਾਂ ਕਹਿੰਦੇ ਵੀ ਇਹ ਰਸਤੇ ਅਸੀਂ ਜਾਣਾ ਨਹੀਂ, ਇੰਨੇ ਇੱਧਰ ਖੱਪ ਗਏ ਮਰ ਗਏ, ਅਸੀਂ ਇਹ ਰਸਤੇ ਜਾਣਾ ਨਹੀਂ।
ਠੀਕ ਹੈ।
ਸਾਡਾ ਦਾ ਮਤਲਬ ਇੰਨਾ ਹੀ ਹੈ।
ਹਾਂ ਹਾਂ। ਖਸਮ ਪਛਾਣੈ ਆਪਣਾ, ਖੁੱਲੈ ਬੰਦ ਨਾ ਪਾਏ। ਸ਼ਬਦ ਮਹਿਲ
ਖਸਮ ਪਛਾਣੇ ਆਪਣਾ,
ਖੁੱਲੈ ਬੰਦ ਨਾ ਪਾਏ।
ਜੇ ਆਪਣੇ ਖਸਮ ਨੂੰ ਪਛਾਣ ਲਵੇ ਤਾਂ ਗੰਢ ਖੁੱਲ ਜਾਂਦੀ ਹੈ ਕਪੜ ਦੀ, ਜਿਹੜੀ ਕਪੜ ਦੀ ਗੰਢ ਅੰਦਰੋਂ ਖੁੱਲ ਜਾਂਦੀ ਹੈ।
ਹਾਂਜੀ।
ਪਹਿਲਾਂ ਆਪਣਾ ਮੰਨਦੀ ਨਹੀਂ ਸੀ, ਪਰਾਇਆ ਮੰਨਦੀ ਸੀ, ਹੁਣ ਆਪਣਾ ਮੰਨਦੀ ਹੈ, ਗੰਢ ਖੁੱਲ ਗਈ ਕਪੜ ਦੀ। ਇਹ ਗੰਢ ਨਾ ਪਾਏ ਦੁਬਾਰਾ ਨਹੀਂ ਫਿਰ ਗੰਢ ਪੈਂਦੀ ਹੁੰਦੀ ਇੱਕ ਵਾਰ ਖੁੱਲ ਜਾਏ।
ਅੱਛਾ ਜੀ।
ਜੇ ਇੱਕ ਵਾਰ ਗੰਢ ਖੁੱਲ ਜਾਏ ਨਾ ਮਾਇਆ ਨਾਲ, ਇੱਕ ਵਾਰ ਗੰਢ ਖੋਲ ਲਵੇ ਫਿਰ ਦੁਬਾਰਾ ਨਹੀਂ ਪਾ ਸਕਦਾ ਕੋਈ। ਜੇ ਮਾਇਆ ਇੱਕ ਵਾਰ ਤਿਆਗ ਦੇਵੇ ਫਿਰ ਨਹੀਂ ਦੁਬਾਰਾ ਮਾਇਆ ਨੂੰ ਨਾਲ ਕੋਈ ਚਿਪੜਦਾ ਹੁੰਦਾ।
ਹੂੰ।
ਖੁੱਲੇ ਗੰਢ ਨਾ ਪਾਏ,
ਠੀਕ ਹੈ ਜੀ। ਖਸਮ ਪਛਾਣੈ ਆਪਣਾ, ਖੂਲੇ ਬੰਦ ਨਾ ਪਾਏ। ਸ਼ਬਦ ਮਹਿਲੀ ਖਰਾ ਤੂੰ, ਖਿਮਾ ਸੱਚ ਮੁਖ ਪਾਏ। ਮੁਖ ਪਾਏ।
ਸ਼ਬਦ ਮਹੱਲੀ ਖਰਾ ਖਿਮਾ ਸੱਚ ਸੁਖ ਪਾਏ।
ਹਾਂਜੀ। ਹੂੰ
ਜਿਹੜਾ ਸ਼ਬਦ ਹੈ ਹਿਰਦੇ ਵਿੱਚ ਮਹੱਲੀ ਖਰਾ ਤੂੰ, ਜਿਹਦੇ ਖਰਾ ਸ਼ਬਦ ਹਿਰਦੇ ਵਿੱਚ ਹੈ, Gurbani ਜਿਹਦੇ ਹਿਰਦੇ ਵਿੱਚ ਖਰਾ ਸ਼ਬਦ ਹੈ, ਮਹਿਲ ਦੇ ਵਿੱਚ ਮਹੱਲੀ ਖਰਾ ਤੂੰ,
ਸੁਖ ਪਾਏ। ਹੂੰ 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 ਹੂੰ।
ਖਿਮਾ ਸੱਚ ਸੁਖ ਪਾਏ। ਉਹਦੇ ਅੰਦਰ ਉਹਨੇ ਸਭ ਕੁਝ ਤਿਆਗਿਆ ਹੋਇਆ।
ਪਾਏ।
Gurbani ਹਿਰਦੇ ਟਿਕਦੀ ਤਾਂ ਜੇ ਸਭ ਕੁਝ ਛੱਡ ਦੇਵੇ।
ਹੂੰ।
ਜਿੰਨਾ ਚਿਰ ਸਭ ਕੁਝ ਨਹੀਂ ਛੱਡਦਾ ਮਾਇਆ ਦਾ, Gurbani ਹਿਰਦੇ 'ਚ ਟਿਕਦੀ ਉਹਦੀ ਹੈ।
ਹਾਂ ਹਾਂ।
ਜਿੰਨਾ ਮਰਜ਼ੀ ਕੋਈ ਜ਼ੋਰ ਲਾ ਲਵੇ,
ਹੂੰ
ਹਿਰਦੇ 'ਚ ਨਹੀਂ ਟਿਕਦੀ।
ਹੂੰ।
ਸੱਚ 'ਚ ਝੂਠ ਨਹੀਂ ਰਲਦਾ ਹੁੰਦਾ। ਇਹ ਝੂਠ ਨਾਲ ਕੰਪਰੋਮਾਈਜ਼ ਨਹੀਂ ਕਰਦੀ, ਇਹ ਆਪੇ ਬਾਹਰ ਚਲੀ ਜਾਂਦੀ ਹੈ ਝੂਠ ਦੀ ਸਮੈਲ ਤੋਂ, ਝੂਠ ਦੀ ਬਦਬੂ ਤੋਂ ਦੂਰ ਰਹਿੰਦੀ ਹੈ ਬਾਣੀ।
ਅੱਛਾ ਜੀ। ਹੂੰ। ਖਰਚ ਖਰਾ ਧਨ ਧਿਆਨ ਤੂੰ, ਆਪੇ ਵਸੈ ਸ਼ਰੀਰ, ਮਨ ਤਨ ਮੁਖ ਜਾਪੈ ਸਦਾ, ਗੁਣ ਅੰਤਰ ਮਨ ਧੀਰ।
ਖਰਚ ਖਜ਼ਾਨਾ ਧਿਆਨ ਤੂੰ
ਹੂੰ।
ਖਰਚ ਕੀ ਕਰਨਾ,
ਖਰਾ ਧਨ।
ਧਿਆਨ ਹੈ ਤੇਰਾ, ਜਿੰਨਾ ਮਰਜ਼ੀ ਖਰਚ ਕਰ, ਧਿਆਨ ਲਾ ਕੇ ਰੱਖ।
ਹੂੰ।
ਧਿਆਨ ਹੀ ਖਰਚ ਹੋਣਾ, ਔਰ ਕੁਝ ਨਹੀਂ ਖਰਚ ਹੋਣਾ ਤੇਰਾ।
ਅੱਛਾ ਜੀ।
ਖਰਚ ਕੀ ਹੋਣਾ? ਖਰਾ ਧਨ ਧਿਆਨ ਤੂੰ ਧਿਆਨ ਲਾ ਕੇ ਰੱਖਣਾ, ਧਿਆਨ ਹੀ ਜੋੜ ਕੇ ਰੱਖਣਾ, ਇਹੀ ਖਰਚ ਹੋਣਾ।
ਹੂੰ। ਠੀਕ ਹੈ ਜੀ।
ਆਪੇ ਬਸੇ ਸਰੀਰ, ਜੇ ਧਿਆਨ ਖਰਚਦਾ ਰਹੇਗਾ ਸਰੀਰ ਤੇ ਆਪੇ ਆ ਵਸੂਗਾ।
ਹੂੰ ਹੂੰ। ਠੀਕ ਹੈ ਜੀ। ਮਨ ਤਨ ਮੁਖ ਜਾਪੈ ਸਦਾ, ਗੁਣ ਅੰਤਰ ਮਨ ਧੀਰ।
ਮਨ ਤਨ ਮੁਖ ਜਾਪੇ ਸਦਾ,
ਹੂੰ
ਗੁਣ ਅੰਤਰ ਮਨ ਧੀਰ। ਮਨ ਕਰਕੇ, ਤਨ ਕਰਕੇ, ਮੁਖ ਕਰਕੇ ਜਾਪੇ ਸਦਾ ਸਦਾ ਜਾਪੂਗਾ, ਪ੍ਰਗਟ ਹੋਊਗਾ, ਲੋਕਾਂ ਨੂੰ ਪਤਾ ਲੱਗ ਜੂ ਵੀ ਹਾਂ ਅੰਦਰ ਵਸਦਾ ਹੈ, ਸਬੂਤ ਹੋ ਜੂ।
ਹੂੰ
ਗੁਣ ਅੰਦਰ ਅੰਦਰ ਗੁਣ ਹੋਣਗੇ, ਮੁਕਤੀ ਆਊਗਾ। ਇਹ ਨਿਸ਼ਾਨੀਆਂ ਨੇ,
ਹੂੰ
ਇਹ ਸਿਸਟਮ ਹੋ ਜਾਣਗੇ ਆਪੇ ਬਸੇ ਸਰੀਰ ਦੇ ਬਾਅਦ ਇਹ ਸਿਸਟਮ ਨੇ ਸਾਰੇ।
ਹੂੰ।
ਆਪੇ ਬਸੇ ਸਰੀਰ ਦਾ ਸਬੂਤ ਹੈ।
ਠੀਕ ਹੈ ਜੀ।
ਖਰਚ ਖਰਾ ਧਨ ਧਿਆਨ ਤੂੰ ਆਪੇ ਬਸੇ ਸਰੀਰ ਹੈ ਨਾ ਜਿਹੜਾ,
ਹੂੰ।
ਇਹਦਾ ਸਬੂਤ ਕੀ ਹੈ? ਮਨ ਤਨ ਮੁਖ ਆਪੇ
ਮਨ ਤਨ ਮੁਖ ਜਾਪੈ ਸਦਾ, ਹਾਂਜੀ, ਗੁਣ ਅੰਤਰ ਮਨ।
ਸਦਾ ਜਾਪੇ ਸਦਾ, ਬਸ
ਹੂੰ।
ਉਹਦਾ ਸਬੂਤ ਇਹ ਹੈ।
ਹਾਂਜੀ। ਸਰੀਰ ਤੋਂ ਮਤਲਬ ਭਾਵ ਕੀ ਹੈ ਜੀ? ਮਨ ਦੇ ਵਿੱਚ,
ਇਹਦੇ ਵਿੱਚ
ਹਿਰਦੇ ਵਿੱਚ। ਠੀਕ ਹੈ ਜੀ।
ਹਾਂਜੀ। ਹਉਮੈ ਖਪੈ ਖਪਾਇਸੀ ਬੀਜੋ ਵਥ ਵਿਕਾਰ, ਜੰਤ ਉਪਾਏ ਵਿੱਚ ਪਾਇਨ ਕਰਤਾ ਅਲਗ ਅਪਾਰ।
ਹਉਮੈ ਖਪੇ ਖਪਾਇਸੀ, ਹਉਮੈ ਚ ਖਪ ਰਹੇ ਨੇ, ਉਹ ਖਪਾ ਰਿਹਾ, ਉਹ ਖਪਾ ਵੀ ਜਾਣ ਕੇ ਰਿਹਾ ਹਉਮੈ ਵਾਲਿਆਂ ਨੂੰ, ਇਹ ਖਪਣੇ ਚਾਹੀਦੇ ਨੇ।
ਅੱਛਾ ਜੀ।
ਹਉਮੈ ਖਪੇ ਖਪਾਇਸੀ ਬੀਜੋ ਬਥ ਵਿਕਾਰ, ਜਿਨ੍ਹਾਂ ਨੇ ਵਿਕਾਰ ਦੇ ਖੇਤੀ ਕੀਤੀ ਹੈ,
ਹਾਂਜੀ।
ਵਿਕਾਰਾਂ ਦੀ ਖੇਤੀ ਕੀਤੀ ਹੈ, ਖਪਦੇ ਨੇ ਉਹ, ਖਪ ਰਹੇ ਨੇ, ਭੱਜੇ ਫਿਰਦੇ ਨੇ ਰਾਤ।
ਠੀਕ ਹੈ ਜੀ।
ਜੰਤ ਉਪਾਏ ਵਿੱਚ ਪਾਇਨ ਕਰਤਾ ਅਲੱਗ ਅਪਾਰ। ਜੰਤ ਉਪਾਏ ਨੇ
ਵਿੱਚ ਪਾਇਨ।
ਵਿੱਚ ਪਾਇਨ, ਵਿੱਚ ਜੰਤ ਪਾਏ ਨੇ ਜੀਵਾਂ ਦੇ,
ਕਰਤਾ ਕਰਤਾ ਅਲਗ ਅਪਾਰ।
ਸਰੀਰਾਂ ਦੇ। ਕਰਤਾ ਅਲੱਗ ਅਪਾਰ ਹੈ, ਕਰਤਾ ਹੈ, ਉਸਾਹ ਲੈ ਰਿਹਾ, ਉਹ ਦੇਖ, ਉਹ ਪਾਇਆ ਰਿਹਾ, ਖੱਪ ਨਹੀਂ ਰਿਹਾ।
ਹਾਂ। ਅੱਛਾ ਜੀ।
ਉਹ ਵੇਖੇ ਉਹਨਾਂ ਨਜ਼ਰ ਨਾ ਆਵੇ, ਕਰਤਾ ਫੇਰ ਵੀ ਨਾਲੇ ਇਹਨਾਂ ਨੇ। ਉਹ ਕਹਿੰਦਾ ਤੁਸੀਂ ਮਾਇਆ ਦੀ ਖੇਡ ਖੇਡਣੀ, ਅੱਗ ਦੀ ਖੇਡ ਖੇਡਣੀ, ਕੀਤੀ ਜਾਓ, ਮੈਂ ਨਹੀਂ ਤੁਹਾਡੇ ਦਖਲ ਦਿੰਦਾ।
ਅੱਛਾ।
ਲੱਭਦੇ ਜਿਹੜਾ ਕੋਈ ਜੋ ਲੱਭਣਾ, ਇਹ ਮਾਇਆ ਦੀ ਅੱਗ ਦੀ ਖੇਡ ਹੈ, ਤੁਸੀਂ ਅੱਗ ਦੀ ਖੇਡ ਲਓ। ਉਹ ਨਾਮ ਦੀ ਖੇਡ ਖੇਡਦੇ ਨੇ, ਉਹ ਨਾਮ ਦੀ ਖੇਡ, ਨਾਮ ਦੀ ਖੇਡ ਵਾਲਿਆਂ ਤਾਂ ਖੁਸ਼ ਹੈ ਉਹ, ਉਹਨਾਂ ਦੇ ਤਾਂ ਨਾਲ ਖੇਡਦਾ।
ਅੱਛਾ ਜੀ।
ਅੱਗ ਵਾਲਿਆਂ ਦੇ ਪਰੇ ਰਹਿੰਦਾ, ਉਹ ਕਹਿੰਦਾ ਤੁਸੀਂ ਖੇਡ ਲਓ, ਮੈਂ ਨਹੀਂ ਖੇਡਣੀ ਇਹ ਖੇਡ।